ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਲੋਕ ਜਾਤੀਵਾਦ ਕਰਨੋਂ ਨਹੀਂ ਹਟਣਗੇ ਜਿਨ੍ਹਾਂ ਦੇ ਜਾਤੀਵਾਦ ਦਾ ਕੀੜਾ ਜਿਹੜਾ ਘਰ ਕਰ ਚੁੱਕਾ। ਸੋ ਪਹਿਲਾਂ ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਕਿ ਇੱਕ ਫਿਲਮ ਦਾ ਟ੍ਰੇਲਰ ਆਇਆ ਸੀ ਤੇ ਉਹਦੇ ਵਿੱਚ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਜੀ ਨੂੰ ਜਿਹੜਾ ਅਪਸ਼ਬਦ ਬੋਲੇ ਗਏ ਸੀ, ਤੇ ਉਹੀ ਅਪਸ਼ਬਦ ਦੁਆਰਾ ਜਿਹੜੀ ਆ ਆਜ ਤੱਕ ਦੀ ਕੋਈ ਰਿਪੋਰਟਰ ਆ ਅੰਜਨਾ ਓਮ ਕਸ਼ਯਪ, ਉਹਦੇ ਦੁਆਰਾ ਬੋਲੇ ਜਾ ਰਹੇ ਆ। ਸੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖ ਕੇ ਬੜਾ ਮਨ ਨੂੰ ਦੁੱਖ ਲੱਗਾ ਕਿ ਇਹੋ ਜਿਹੇ ਜੋ ਜਾਤੀਵਾਦ ਕਰਦੇ ਆ ਲੋਕ, ਚਾਹੇ ਮਰਦ ਆ ਚਾਹੇ ਔਰਤਾਂ ਆ, ਇਹਨਾਂ ਦੇ ਜਿਹੜਾ ਜਾਤੀਵਾਦ ਜਿਹੜਾ ਕੁੱਟ-ਕੁੱਟ ਕੇ ਭਰਿਆ ਹੋਇਆ, ਇਹ ਹਮੇਸ਼ਾ ਜਿਹੜੇ ਸਾਡੇ ਰਹਿਬਰਾਂ ਨੂੰ ਮਾੜਾ ਬੋਲਦੇ ਰਹੇ ਆ, ਮਾੜਾ ਬੋਲ ਰਹੇ ਆ, ਕਿਉਂਕਿ ਸਾਡੇ ਕਿਤੇ ਨਾ ਕਿਤੇ ਸਾਡੀ ਦਿੱਤੀ ਹੋਈ ਢਿੱਲ ਕਾਰਨ ਇਹ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਉੱਤੇ ਜਿਹੜਾ ਬੋਲਦੇ ਆ ਤੇ ਬਾਅਦ ਚ ਆ ਕੇ ਜਿਹੜਾ ਆ ਮਾਫੀ ਨੂੰ ਸਵੀਕਾਰਦੇ ਆ ਤੇ ਸਾਡੇ ਕਈ ਲੋਕ ਜਿਹੜੇ ਆ ਮਾਫ ਵੀ ਕਰ ਦਿੰਦੇ ਆ। ਸੋ ਇਸੇ ਢਿੱਲ ਕਾਰਨ ਇਹ ਫੇਰ ਦੁਬਾਰਾ ਬੋਲਦੇ ਆ ਕਿ ਕਿਤੇ ਨਾ ਕਿਤੇ ਜਿਹੜਾ ਸਮਾਜ ਆ ਭੜਕੂਗਾ, ਸਮਾਜ ਦੇ ਵਿੱਚ ਗੱਲ ਜਾਊਗੀ, ਜਿਹੜੀ ਸਾਡੀ ਛਵੀ ਇਹਨਾਂ ਦੇ ਸਾਹਮਣੇ ਆਊਗੀ, ਸਾਡੀ ਜਿਹੜੀ ਚਰਚਾ ਹੋਵੇਗੀ ਇਹਨਾਂ ਚੈਨਲਾਂ ਦੀ ਜਿਹੜਾ ਟੀ ਆਰ ਪੀ ਵਧੇਗੀ। ਸੋ ਇਦਾਂ ਦੀ ਇੱਕ ਮਨਸ਼ਾ ਲੈ ਕੇ ਜਿਹੜਾ ਅੰਜਨਾ ਓਮ ਕਸ਼ਯਪ ਜਿਹੜੀ ਆ ਰਿਪੋਰਟਰ ਆ, ਉਸ ਦੁਆਰਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਜੀ ਨੂੰ ਦੁਆਰਾ ਉਹੀ ਸ਼ਬਦ ਦੁਹਰਾਏ ਜੋ ਪਿਛਲੇ ਦਿਨੀ ਇੱਕ ਟ੍ਰੇਲਰ, ਜੋ ਅਕਸ਼ੇ ਕੁਮਾਰ ਦੀ ਜਿਹੜੀ ਫਿਲਮ ਦਾ ਟ੍ਰੇਲਰ ਸੀ ਉਹਦੇ ਵਿੱਚ ਦੁਹਰਾਏ ਗਏ ਸੀ, ਉਹੀ ਦੁਬਾਰਾ ਜਿਹੜਾ ਰਿਪੀਟ ਕਰ ਰਹੇ ਆ। ਤੇ ਇਸ ਦੇ ਖਿਲਾਫ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀਆਂ ਦੇ ਵੱਲੋਂ ਜਿਹੜਾ ਐਫ ਆਈ ਆਰ ਜਿਹੜੀ ਦਰਜ ਕਰਵਾ ਦਿੱਤੀ ਗਈ ਹੈ। ਪਰ ਹੁਣ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਕਿਤੇ ਤੁਸੀਂ ਢਿੱਲ ਨਾ ਵਰਤਿਓ। ਅੰਜਨਾ ਓਮ ਕਸ਼ਯਪ ਜਿਸ ਦੁਆਰਾ ਇਹ ਬੋਲੇ ਗਏ ਆ, ਅਪਮਾਨਜਨਕ ਟਿੱਪਣੀ ਕੀਤੀ ਗਈ ਹੈ, ਉਸ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਹੋਈ ਆ, ਕਿਤੇ ਨਾ ਕਿਤੇ ਇਹਨੂੰ ਜਿਹੜਾ ਅਰੈਸਟ ਕਰਨਾ ਚਾਹੀਦਾ। ਸੋ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਣਾ ਚਾਹੀਦਾ। ਅਸੀਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਡੀਜੀਪੀ ਪੰਜਾਬ ਔਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਅੰਜਨਾ ਓਮ ਕਸ਼ਯਪ ਆ, ਇਹਦੀ ਤੁਰੰਤ ਜਿਹੜੀ ਗ੍ਰਿਫਤਾਰੀ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜਦੋਂ ਕਿਤੇ ਢਿੱਲ ਵਰਤੀ ਜਾਂਦੀ ਆ ਤੇ ਉੱਥੇ ਕਿਤੇ ਨਾ ਕਿਤੇ ਇਹ ਜਿਹੜੇ ਲੋਕ ਆ ਇਹ ਜ਼ਮਾਨਤ ਲੈਣ ਦੇ ਵਿੱਚ ਜਿਹੜਾ ਇਹ ਕਾਮਯਾਬ ਹੋ ਜਾਂਦੇ ਆ। ਪਰ ਜੇਕਰ ਇਹਨਾਂ ਨੂੰ ਉਸੇ ਵਕਤ ਇਮੀਡੀਏਟਲੀ ਜਿਹੜਾ ਇਹਨਾਂ ਦੇ ਉੱਤੇ ਜੋ ਮੁਕੱਦਮਾ ਦਰਜ ਹੋਇਆ, ਇਹਨਾਂ ਦੀ ਅਰੈਸਟ ਪਾਈ ਜਾਵੇ ਤੇ ਇਦਾਂ ਦੇ ਲੋਕ ਜਿਹੜਾ ਆ ਬੋਲਣ ਤੋਂ ਵੀ ਜਿਹੜਾ ਗੁਰੇਜ਼ ਕਰਨ ਕਿ ਅਸੀਂ ਜਿਹੜੇ ਐਡੇ ਸੂਝਵਾਨ ਹੋ ਕੇ ਅਸੀਂ ਜਿਹੜੇ ਇਹੋ ਜਿਹੇ ਸ਼ਬਦ ਵਰਤ ਰਹੇ ਆ ਵੀ ਇਹ ਕਿਸੇ ਦੀਆਂ ਧਾਰਮਿਕ, ਕਿਸੇ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਕਰ ਰਹੇ ਆ। ਪਰ ਇਹੋ ਜਿਹੇ ਲੋਕ ਜਿਹੜੇ ਆ, ਜਿਹੜੇ ਸ਼ਰਾਰਤੀ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਦੇ ਵਿੱਚ ਦੰਗਾ ਕਰਾਉਣਾ ਚਾਹੁੰਦੇ ਆ, ਇਸ ਦੇ ਖਿਲਾਫ ਜਿਹੜੀਆਂ ਵੱਖ-ਵੱਖ ਜਿਹੜੀਆਂ ਧਾਰਾਵਾਂ ਤਹਿਤ ਪਰਚਾ ਹੋਣਾ ਚਾਹੀਦਾ, ਜਿਹੋ ਜਿਹੀ ਇਹ ਭਾਸ਼ਾ ਵਰਤ ਰਹੀ ਹੈ, ਕਿਉਂਕਿ ਇਹ ਇੱਕ ਭੜਕਾਊ ਭਾਸ਼ਾ ਵਰਤ ਰਹੀ ਹੈ ਕਿ ਪੰਜਾਬ ਦੇ ਲੋਕ, ਐਸੀ ਲੋਕ ਜਿਹੜੇ ਭੜਕਣ, ਸੜਕਾਂ ਤੇ ਆਉਣ ਔਰ ਸਰਕਾਰਾਂ ਨੂੰ ਜਿਹੜੇ ਆ ਸੂਬੇ ਸਰਕਾਰਾਂ ਨੂੰ ਵੀ ਸਾਂਭਣਾ ਜਿਹੜਾ ਔਖਾ ਹੋ ਜਵੇ ਤੇ ਕਿਰਕਰੀ ਹੋਵੇ। ਇਹਨਾਂ ਦੀ ਕੋਈ ਮਨਸ਼ਾ ਹੋਰ ਹੁੰਦੀ ਹੈ, ਕੋਈ ਰਾਜਨੀਤਿਕ ਨਿਸ਼ਾਨਾ ਹੋ ਸਕਦਾ ਆ। ਇਹਦੀ ਜਾਂਚ ਜਿਹੜੀ ਹੈ ਉੱਚ ਲੈਵਲ ਦੇ ਅਧਿਕਾਰੀ ਕਰਨ ਕਿ ਇਹਨੇ ਕੇਸ ਨਾਲ ਬੋਲਿਆ ਤੇ ਇਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਔਰ ਇਹਨਾਂ ਦੇ ਜਿਨ੍ਹਾਂ ਨੇ ਵੀ ਚੈਨਲ ਜਾਂ ਹੋਰ ਜਿਹੜੇ ਸਾਥੀ ਆ, ਉਹਨਾਂ ਦੀ ਵੀ ਜਿਹੜੀ ਹੈ ਇਸ ਪਰਚੇ ਦੇ ਵਿੱਚ ਨਾਮਜ਼ਦ ਹੋਣਾ ਚਾਹੀਦਾ ਔਰ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਜੇਕਰ ਇਹਨਾਂ ਨੂੰ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਪੰਜਾਬ ਦੀਆਂ ਐਸਸੀ ਸਮਾਜ ਦੀਆਂ ਜਥੇਬੰਦੀਆਂ ਜਿਹੜੀਆਂ ਸੰਘਰਸ਼ ਲਈ ਸੜਕਾਂ ਤੇ ਉਤਰਨਗੀਆਂ। ਸੋ ਅਪੀਲ ਹੈ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਪੰਜਾਬ ਨੂੰ ਕਿ ਇਸ ਅੰਜਨਾ ਕਸ਼ਯਪ ਨੂੰ ਜਿਹੜਾ ਆ, ਓਮ ਓਮ ਕਸ਼ਯਪ ਆ, ਇਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।